ਕੀ ਨਾਮ ਹੈ ਜੀ ਤੁਹਾਡਾ?
ਸਰ, ਮੈਂ ਹਰਗੋਬਿੰਦ ਸਿੰਘ, ਨਗਰ ਕੌਂਸਲ ਗਿੱਦੜਬਾਹਾ ਦਾ ਜੂਨੀਅਰ ਇੰਜੀਨੀਅਰ, ਬਤੌਰ ਜੂਨੀਅਰ ਇੰਜੀਨੀਅਰ ਡਿਊਟੀ ਨਿਭਾ ਰਿਹਾ ਜੀ। ਮੇਰੇ ਕੋਲੇ ਮਾਨਯੋਗ ਡਾਇਰੈਕਟਰ ਸਾਹਿਬ ਵੱਲੋਂ ਨਗਰ ਕੌਂਸਲ ਮੌੜ ਦਾ ਵਾਧੂ ਚਾਰਜ ਦਿੱਤਾ ਹੋਇਆ ਜੀ। ਹਾਂਜੀ।
ਜਿਹੜਾ ਦੁਕਾਨਾਂ ਢਾਈਆਂ, ਇਹ ਕੀ ਮਾਮਲਾ ਸੀ?
ਇਹ ਸਰ ਰਾਤ ਤਕਰੀਬਨ 10:30, 11 ਕੁ ਵਜੇ ਮੈਨੂੰ ਫੋਨ ਆਇਆ ਵੀ ਮੇਰੀ ਪੀਆਰਓ ਡਿਊਟੀ ਲੱਗੀ ਵੀ ਹੈ ਨਗਰ ਕੌਂਸਲ ਗਿੱਦੜਬਾਹਾ ਫਰੀਦਕੋਟ ਹਲਕੇ ਦੇ ਵਿੱਚ। ਮੈਨੂੰ ਫੋਨ ਆਇਆ ਵੀ ਇੱਥੇ ਕੋਈ ਨਜਾਇਜ਼ ਦੁਕਾਨਾਂ ਦੇ ਵਿੱਚ, ਸਾਡੀਆਂ ਦੁਕਾਨਾਂ ਨੇ ਜੀ ਇੱਥੇ ਨਾ ਆਪਣਾ ਜਿਹੜਾ ਮੰਦਿਰ ਹੈ, ਬਜਰੰਗਬਲੀ ਇੱਛਾ ਪੂਰਤੀ ਮੰਦਿਰ ਹੈ ਜੀ, ਨੇੜੇ ਸਬਜ਼ੀ ਮੰਡੀ, ਉਹਦੇ ਨਾਲ ਨਾਲ ਸਾਡੇ ਜਿਹੜੀ ਸਾਈਡ ਤੇ ਦੁਕਾਨਾਂ ਨੇ ਉਹ ਸਾਡੀਆਂ ਨੇ ਜੀ, ਰੈਂਟ ਤੇ ਦਿੱਤੀਆਂ ਹੋਈਆਂ। ਕੁਝ ਦੁਕਾਨਾਂ ਜਿਹੜੀਆਂ ਦਾ ਅਸੀਂ ਰੇਟ ਫਿਕਸ ਕਰਨ ਲਈ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਕੋਲ ਕੇਸ ਤਿਆਰ ਕਰਕੇ ਭੇਜਿਆ ਹੋਇਆ ਹੈ। ਉਹ ਮੇਰੇ ਖਿਆਲ ਇਲੈਕਸ਼ਨ ਕੋਡ ਕਰਕੇ ਥੋੜ੍ਹਾ ਡਿਲੇ ਹੋ ਸਕਦਾ ਹੈ, ਪਰੰਤੂ ਅਸੀਂ ਫਾਈਨਲ ਟੱਚ ਤੇ ਹੈ। ਹੁਣ ਅਸੀਂ ਇਹ ਦੁਕਾਨਾਂ ਨੂੰ ਰੈਂਟ ਤੇ ਦੇਣ ਲਈ ਅਗਲੇਰੀ ਕਾਰਵਾਈ ਕਰ ਰਹੇ ਸੀ, ਪਰੰਤੂ ਜਦੋਂ ਸਾਨੂੰ ਰਾਤ 10-11 ਕੁ ਵਜੇ ਫੋਨ ਆਇਆ ਤੇ ਸਾਨੂੰ ਪਤਾ ਲੱਗਿਆ, ਮੈਂ ਸਟਾਫ ਜਿਹੜਾ ਆਪਦਾ ਭੇਜਿਆ, ਅਸੀਂ ਵੀ ਸੰਪਰਕ 'ਚ ਸੀ। ਮਾਨਯੋਗ ਐਸਐਚਓ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ ਤੇ ਅਸੀਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਠੀਕ ਹੈ ਜੀ, ਈਓ ਸਾਹਿਬ ਵੀ ਸੰਪਰਕ 'ਚ ਸੀ। ਸਾਰਾ ਅਸੀਂ ਰਾਤ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਉਹ ਬੰਦਿਆਂ ਨੇ ਅੱਜ ਛੁੱਟੀ ਦਾ ਫਾਇਦਾ ਉਠਾਉਂਦੇ ਹੋਏ ਕੰਪਲੀਟ ਕਰਨ ਤੇ ਪਹੁੰਚ ਚੁੱਕੇ ਸਨ। ਜਿਹੜੀਆਂ ਦੀਵਾਰਾਂ ਕੱਢਤੀਆਂ, ਦੁਕਾਨਾਂ ਦੇ ਜਿਹੜੇ ਮੇਨ ਗੇਟ ਨੇ ਉਹ ਬੰਦ ਕਰਤੇ, ਨਜਾਇਜ਼ ਇਨਕਰੋਚਮੈਂਟ ਸੀ। ਜਦੋਂ ਮੈਂ ਅੱਜ ਮੇਰੀ ਇਲੈਕਸ਼ਨ ਡਿਊਟੀ ਟ੍ਰੇਨਿੰਗ ਲੱਗੀ ਸੀ ਨਾ ਗਿੱਦੜਬਾਹਾ ਜੀ, ਮੈਂ ਉੱਥੋਂ ਜਦੋਂ ਮੈਨੂੰ ਮੈਸੇਜ ਪਹੁੰਚਿਆ, ਮੈਂ ਉੱਥੋਂ ਆਇਆ ਡਿਊਟੀ ਤੋਂ ਬਾਅਦ ਜੀ, ਆ ਕੇ ਮੈਂ ਪੁੱਛਿਆ ਵੀ ਇਹਦੀ ਮਾਲਕੀ ਕੋਈ ਬੰਦਾ ਕੋਈ, ਚਲੋ ਠੀਕ ਹੈ, ਆਪਾਂ ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ, ਮੇਰਾ ਹੱਕ ਬਣਦਾ ਉਹਦੀ ਮਾਲਕੀ ਪੁੱਛਣਾ ਜੀ। ਉੱਥੇ ਕੋਈ ਬੰਦਾ ਨਹੀਂ ਖੜਿਆ। ਮੇਰੇ ਸਟਾਫ ਨੂੰ ਇੱਕ ਵਿਅਕਤੀ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਤੂੰ ਵੀਡੀਓ ਕਿਉਂ ਬਣਾਉਣਾ ਹੈ? ਮੈਂ ਕਿਹਾ ਜੀ ਤੁਹਾਨੂੰ ਕੀ ਸ਼ਰਮ ਹੈ ਵੀਡੀਓ ਬਣਾਉਣ 'ਚ? ਜੇ ਅਸੀਂ ਵੀਡੀਓ ਬਣਾਉਣੇ ਆ ਤਾਂ ਆਪਾਂ ਲੀਗਲੀ ਬਣਾ ਰਹੇ ਹਾਂ। ਜੇ ਤੁਸੀਂ ਸੱਚੇ ਹੋ ਤਾਂ ਮੈਨੂੰ ਦੱਸ ਦਿਓ ਤੁਸੀਂ ਮਾਲਕ ਹੋ, ਮੈਨੂੰ ਕੀ ਲੋੜ ਹੈ ਮੈਂ ਛੇੜਾਂ। ਕਹਿੰਦੇ ਜੀ ਮਾਲਕ ਤਾਂ ਨਹੀਂ, ਫਿਰ ਕੀ ਹੋ ਗਿਆ ਜੇ ਮੰਦਰ ਦੀ ਕੰਧ ਕੱਟਤੀ? ਮੈਂ ਮੰਦਰ ਦਾ ਤਾਂ ਨਾਂ ਹੀ ਨਹੀਂ ਲਿਆ ਤੁਸੀਂ, ਦੁਕਾਨਾਂ ਤਾਂ ਸਾਡੀਆਂ ਤੇ ਇੰਕਰੋਚਮੈਂਟ ਕਰ ਰਹੇ ਹੋ ਤੁਸੀਂ। ਸੋ ਇਸ ਕਰਕੇ ਮੈਂ ਨਗਰ ਕੌਂਸਲ ਦੇ ਵਿੱਚ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ। ਕੋਈ ਵੀ ਹੈ ਨਗਰ ਕੌਂਸਲ, ਸਾਡਾ ਫਰਜ਼ ਬਣਦਾ ਹੈ, ਮੈਂ ਕਿਸੇ ਵੀ ਇਨਲੀਗਲ ਨੂੰ ਇਜਾਜ਼ਤ ਨਹੀਂ ਦੇਵਾਂਗਾ। ਜੋ ਵੀ ਇੱਥੇ ਇਨਲੀਗਲ ਧੜਾ ਧੜ ਬਣ ਰਹੀਆਂ ਬਿਲਡਿੰਗਾਂ ਨੇ, ਅਸੀਂ ਸਾਰਿਆਂ ਦੇ ਉੱਤੇ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਜੀ। ਮੈਂ ਸਾਰਿਆਂ ਨੂੰ ਨੋਟਿਸ ਦੇ ਚੁੱਕਿਆ। ਅਸੀਂ ਇਲੈਕਸ਼ਨ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਨਾਲ ਕਰਾਂਗੇ। ਹਾਂਜੀ।